ਨਹੀਂ ਤਾਂ ਸਾਡੀ ਜਿਹੜੀ ਆ ਇਹਦੇ ਪ੍ਰਤੀ ਜ਼ੀਰੋ ਤੋਂ ਜ਼ੀਰੋ ਟੋਲਰੈਂਸ ਸਾਡੀ ਨੀਤੀ ਦੇ ਨਾਲ ਤਹਿਤ ਕੰਮ ਕੀਤਾ, ਜਿਹਦੇ ਵਿੱਚ ਕਿਸੇ ਵੀ ਕਿਸਮ ਨੂੰ ਜਿਹੜਾ ਬਖਸ਼ਿਆ ਨਹੀਂ ਜਾਊਗਾ, ਭਾਵੇਂ ਉਹ ਕਿਸੇ ਵੀ ਲੈਵਲ ਦਾ ਕਿਉਂ ਨਾ ਹੋਵੇ। ਇਹਦੇ ਤਹਿਤ ਹੁਣ ਅਸੀਂ ਜਿਹੜੀ ਆ ਇਹਦਾ ਲੱਕ ਤੋੜਨ ਲਈ ਇਹਨਾਂ ਦੇ ਪਿੱਛੇ ਅਸੀਂ ਲਗਾਤਾਰ ਇਹ ਜਿਹੜਾ ਆਪਰੇਸ਼ਨ ਕਰ ਰਹੇ ਹਾਂ ਔਰ ਅਸੀਂ ਇਹਨੂੰ ਜਿਹੜੀ ਆ ਡੈੱਡ ਐਂਡ ਕਰਕੇ ਛੱਡਾਂਗੇ ਇਹਨਾਂ ਨੂੰ। ਇਹ ਸਾਡਾ ਜਿਹੜਾ ਇਹਨਾਂ ਦੇ ਨਾਲ ਇਹਨਾਂ ਨੂੰ ਵਾਰਨਿੰਗ ਆ, ਜਿਹੜੇ ਇਹ ਮਾੜੇ ਅਨਸਰ ਹੈਗਾ ਉਹ ਛੱਡ ਕੇ ਆਪਣੇ ਹੋਰ ਕੰਮਾਂ ਦੇ ਵਿੱਚ ਪੈ ਜਾਣ। ਜੇ ਇਹੀ ਚੀਜ਼ ਰਿਹਾ ਤੇ ਇਹ ਸਮੇਂ-ਸਮੇਂ ਸਿਰ ਆਉਣ ਵਾਲੇ ਜਿਹੜੇ ਇਹਦੇ ਤਹਿਤ ਅਸੀਂ ਇਹਦੇ ਖਿਲਾਫ ਕਾਰਵਾਈ ਕਰਦੇ ਰਵਾਂਗੇ।
ਚੈਕਿੰਗ ਕੀਤੀ ਗਈ ਹੈ, ਕਿਹੜੇ ਕਿਹੜੇ ਪਿੰਡ ਦੇ ਵਿੱਚ ਗੜ੍ਹਸ਼ੰਕਰ ਤੇ ਰਿਕਵਰੀ ਵੀ ਕੋਈ ਹੋਈ ਹੈ ਸਰ?
ਇਹਦੇ ਵਿੱਚ ਰਿਕਵਰੀ ਦਾ ਸਾਡਾ ਹਜੇ ਪ੍ਰੋਸੈਸ ਤਲਾਸ਼ੀ ਮੁਹਿੰਮ ਚੱਲ ਰਹੀ ਆ ਔਰ ਸਮੇਂ-ਸਮੇਂ ਤੇ ਸ਼ੱਕੀ ਵਿਅਕਤੀ ਨੂੰ ਅਸੀਂ ਰਾਉਂਡ ਅਪ ਵੀ ਕੀਤਾ, ਜਿੱਦਾਂ ਮਾਲਪੁਰ ਦੇ ਏਰੀਏ ਦੇ ਵਿੱਚ ਵੀ ਆ, ਮੇਟੀਆਣੇ ਏਰੀਏ ਵਿੱਚ, ਚੱਬੇ ਵਾਲੇ ਏਰੀਏ ਦੇ ਵਿੱਚ ਵੱਖ-ਵੱਖ ਸਾਡੀਆਂ ਟੀਮਾਂ ਭੇਜੀਆਂ, ਜਿਹਦੇ ਵਿੱਚ ਅਸੀਂ ਜਿਹੜੇ ਇਸ ਏਰੀਏ ਦੇ ਵਿੱਚ ਆ ਕੇ ਸਾਡੇ ਹੋਰ ਵੀ ਡੀਐਸਪੀ ਸਾਹਿਬ ਉਹਦੇ ਵਿੱਚ ਲੱਗੇ ਹੋਏ ਆ। ਜਿਹੜੀ ਇਹ ਸ਼ਾਮ ਤੱਕ ਜਿਹੜੀ ਉਹ ਕੰਮ ਜੋ ਵੀ ਸਾਹਮਣੇ ਆਉਂਦਾ, ਹਜੇ ਸਾਡੀ ਲਗਾਤਾਰ ਜਿਹੜੀ ਤਲਾਸ਼ੀ ਲੱਗ ਰਹੀ ਆ। ਜਿੱਦਾਂ ਇਸ ਘਰ ਦੇ ਵਿੱਚ ਹੁਣ ਤਾਈਂ ਸਾਨੂੰ ਹਜੇ ਜਿਹੜਾ ਲੱਭ ਰਿਹਾ, ਲੇਡੀਜ਼ ਤਾਂ ਇਹ ਭੱਜ ਗਏ ਪਹਿਲੋਂ ਹੀ। ਇਹਨਾਂ ਦਾ ਜਿਹੜਾ ਤਲਾਸ਼ੀ ਕੀਤੀ, ਇਹਦੇ ਵਿੱਚੋਂ ਜਿਹੜਾ ਸਮਾਨ ਵੇਚਦੇ ਆ, ਪੰਨੀਆਂ ਵਗੈਰਾ ਜਿਹੜਾ ਹੈਗਾ, ਖਾਲੀ ਲਿਫਾਫੇ ਮਿਲ ਰਿਹਾ। ਸਾਡੀ ਹਜੇ ਬਾਕੀ ਪੂਰੀ ਆ ਵੀ ਸਾਨੂੰ ਕੋਈ ਨਾ ਕੋਈ ਚੀਜ਼ ਜਿਹੀ ਇਹ ਮਿਲ ਜਾਏ ਜਿਹਦੇ ਤਹਿਤ ਅਸੀਂ ਇਹਨੂੰ ਫਿਰ ਬੁੱਕ ਕਰ ਸਕੀਏ।